ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਪਹਿਲੀ ਲੌਂਗ ਵੀਡੀਓ ਬਣਾ ਰਹੇ ਹਾਂ ਆਪਣੇ ਚੈਨਲ ਤੇ। ਤੇ ਪਹਿਲੀ ਵੀਡੀਓ ਜਿਹੜੀ ਆਪਣੀ ਹੈਗੀ ਹੈਗੀ ਪਿੰਡ nattan, ਇਹ Sangrur ਜ਼ਿਲ੍ਹੇ ਦਾ ਹੀ ਪਿੰਡ ਹੈਗਾ ਦੋਸਤੋ। ਤੇ ਅੱਜ ਦੀ ਜੋ ਵੀਡੀਓ ਆਪਾਂ ਕਵਰ ਕਰਨੀ ਹੈ, ਇਹਦੇ ਵਿੱਚ ਆਪਾਂ ਦੋ ਨਗ ਦਿਖਾਉਣੇ ਆ ਤੁਹਾਨੂੰ। ਤੇ ਇਹਨਾਂ ਵਿੱਚੋਂ ਇੱਕ ਤਾਂ ਚੰਗੀ ਵਜ਼ਨਦਾਰ ਝੋਟੀ ਹੈ, ਚੌਥੇ ਸੂਏ ਵਾਸਤੇ ਗੱਭਣ ਹੈਗੀ, ਹਜੇ ਕੁਛ ਕੁ ਦਿਨ ਕੱਢਦੀ ਹੈਗੀ। ਤੇ ਇੱਕ ਪਹਿਲੇ ਸੂਏ ਸੂਣ ਵਾਲੀ ਵਹਿੜ ਹੈ, ਹਜੇ ਦੰਦਾਂ ਚੋਂ ਚੌਗੀ ਹੈਗੀ, ਤੇ ਇਹ ਵੀ ਹਜੇ ਲਗਭਗ ਇੱਕ ਮਹੀਨਾ ਲੈ ਜਾਣਾ ਸੂਣ ਦੇ ਵਿੱਚ ਇਹਨੇ। ਤੇ ਬਾਕੀ ਦੀ ਡਿਟੇਲ ਆਪਾਂ ਵੀਡੀਓ 'ਚ ਤੁਹਾਨੂੰ ਬਾਈ ਜੀ ਹੋਰਾਂ ਤੋਂ ਲੈ ਕੇ ਦਵਾਂਗੇ, ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ। ਵੀਰ ਜੀ ਸਤਿ ਸ਼੍ਰੀ ਅਕਾਲ, ਇੱਕ ਵਾਰ ਆਪਣਾ ਨਾਮ ਦੱਸ ਦਿਓ ਬਾਈ।
ਸਤਿ ਸ਼੍ਰੀ ਅਕਾਲ ਬਾਈ। ਕੁਲਦੀਪ ਸਿੰਘ ਬਾਈ।
ਅੱਛਾ, ਆਪਣਾ ਬਾਈ ਕਿੰਨਾ ਕੁ ਟਾਈਮ ਹੋ ਗਿਆ ਵਪਾਰ ਦਾ ਕੰਮ ਕਰਦਿਆਂ ਨੂੰ?
ਆਪਣੇ ਵਪਾਰ ਨੂੰ ਹੋ ਗਏ ਬਾਈ ਵੀਹ ਸਾਲ।
ਵੀਹ ਸਾਲ ਹੋ ਗਏ। ਅੱਛਾ, ਤੇ ਵੱਧ ਤੋਂ ਵੱਧ ਆਪਣੇ ਕੋਲ ਕਿੰਨੇ ਕੁ ਰੇਟ ਵਾਲਾ ਪਸ਼ੂ ਆਇਆ ਅੱਜ ਤੱਕ?
ਆਪਣੇ ਕੋਲ ਰੇਟ ਤੋਂ ਲੈ ਕੇ ਬਾਈ ਇੱਕ ਲੱਖ ਪੈਂਹਠ ਦੀ ਵੀ ਆਈ ਆ ਤੇ ਲੱਖ ਦੀਆਂ, ਨੱਬੇ ਦੀਆਂ, ਜਿਵੇਂ ਸੱਤਰ ਦੀਆਂ।
ਠੀਕ ਹੈ। ਤੇ ਪਸ਼ੂ ਆਪਣੇ ਕੋਲ ਰੂਟੀਨ 'ਚ ਹੀ ਆਉਂਦੇ ਜਾਂਦੇ ਰਹਿੰਦੇ ਆ?
ਹਾਂ, ਟੀਮ ਦੇ ਆਉਂਦੇ ਰਹਿੰਦੇ ਨੇ।
ਅੱਛਾ, ਤੇ ਗਾਵਾਂ ਮੱਝਾਂ ਦੋਨੋਂ ਆਪਣੇ ਕੋਲ ਆਉਂਦੀਆਂ ਜਾਂਦੀਆਂ ਨੇ?
ਹਾਂ, ਦੋਨੋਂ ਵੀ ਆਪਣੇ ਕੋਲੇ ਆਉਣ ਮਿਲਣਗੇ।
ਅੱਛਾ, ਤੇ ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ, ਇਹਦੇ ਵਿੱਚ ਆਪਾਂ ਦੋ ਨਗ ਕਵਰ ਕਰਨੇ ਆ, ਹਨਾ?
ਹਾਂ, ਦੋ ਕਵਰ।
ਤੇ ਜਿਹੜੀ ਆ ਝੋਟੀ ਬਾਈ ਤੁਹਾਡੇ ਕੋਲ ਖੜੀ ਹੈ, ਇਹਦੀ ਕੀ ਡਿਟੇਲ ਹੈਗੀ?
ਇਹ ਵੀਰੇ ਚੌਥੇ ਸੂਏ ਸੂਗੀ।
ਚੌਥੇ ਸੂਏ ਸੂਣਾ, ਠੀਕ ਹੈ।
ਹਾਂ, ਇਹ ਵੀਰੇ ਹਜੇ ਹਫਤਾ ਦਸ ਦਿਨ ਲੈ ਜੂਗੀ।
ਕਿੰਨੇ ਕੁ ਦਿਨ ਲੈਂਦੀ ਹੈ ਹਜੇ? ਠੀਕ ਹੈ। ਕੋਈ ਪਿਛਲੇ ਸੂਏ ਦਾ ਦੁੱਧ ਦਾ ਰਿਕਾਰਡ ਇਹਦਾ, ਕਿੰਨਾ ਕੁ ਦੁੱਧ ਕੱਢਿਆ ਝੋਟੀ ਨੇ?
ਪਿਛਲੇ ਸੂਏ ਨੇ ਸੋਲਾਂ ਤੋਂ ਪਲੱਸ ਹੀ ਕੱਢਿਆ।
ਸੋਲਾਂ ਤੋਂ ਪਲੱਸ, ਠੀਕ ਹੈ।
ਹਾਂ,
ਹੁਣ ਤੁਹਾਡੇ ਅੰਦਾਜ਼ੇ ਨਾਲ ਕਿੰਨੇ ਕੁ ਦਿਨ ਲੈ ਜੂ ਹਜੇ ਇਹ?
ਹਜੇ ਇਹ ਘੱਟ ਤੋਂ ਘੱਟ ਹਫਤਾ ਦਾ ਇਹਦਾ ਪੱਕਾ ਹੀ ਆ।
ਠੀਕ ਹੈ।
ਹਾਂ,
ਤੇ ਇਹਦਾ ਮੁੱਲ ਕੀ ਰੱਖਾਂਗੇ ਬਾਈ ਆਪਾਂ?
ਮੁੱਲ ਇਹਦਾ ਦੇਖ ਇੱਕ ਪੰਦਰਾਂ।
ਇੱਕ ਪੰਦਰਾਂ, ਠੀਕ ਹੈ। ਤੇ ਇਹਨੂੰ ਮਾੜਾ ਜਿਹਾ ਖੋਲ ਕੇ ਦਿਖਾਉਂਗੇ? ਚੰਗੀ ਝੋਟੀ ਹੈ ਦੋਸਤੋ, ਕੋਈ ਦੁੱਧ ਵਾਲਾ ਵੀਰ, ਕੋਈ ਡੈਰੀ ਵਾਲਾ, ਹਨਾ। ਤੇ ਮੁੱਲ ਇਹ ਫਿਕਸ ਨਹੀਂ ਹੁੰਦੇ, ਮੌਕੇ ਤੇ ਤੁਸੀਂ ਬਾਈ ਜੀ ਹੋਰਾਂ ਨੂੰ ਕਾਲ ਲਾਉਣੀ ਹੈਗੀ ਤੇ ਮੁੱਲ ਉੱਤੇ ਨੀਚੇ ਹੋ ਜਾਂਦਾ। ਤੁਸੀਂ ਦੇਖ ਸਕਦੇ ਹੋ ਝੋਟੀ ਤੁਰਦੀ, ਚੰਗੀ ਝੋਟੀ ਹੈ, ਵਜਨਦਾਰ ਦੋਸਤੋ, ਕੋਈ ਵਧੀਆ ਦੁੱਧ ਪਾਊਗੀ ਕਰਮ ਵਾਲੀ, ਜਿਹੜੇ ਵੀਰ ਕੋਲ ਵੀ ਜਾਊਗੀ। ਸੂਣ ਚ ਹਜੇ ਜਿੱਦਾਂ ਦਿਨ ਲਈ ਜਾਣੇ ਨੇ, ਜਿੱਦੇ ਤਿਆਰ ਹੋਊਗੀ ਉਸ ਦਿਨ ਤਾਂ ਝੋਟੀ ਆਪਣੀ ਅਲੱਗ ਜੋਬਨ ਤੇ ਹੋਊਗੀ। ਤੇ ਇਹਦਾ ਢਾਂਚਾ ਜਿੱਦਾਂ ਦਾ ਹੈਗਾ ਤੁਸੀਂ ਵੀਡੀਓ 'ਚ ਦੇਖ ਸਕਦੇ ਆ। ਕੱਦ ਦੋਸਤੋ ਦਾ ਦਰਮਿਆਨਾ ਹੀ ਹੈ, ਕੋਈ ਜ਼ਿਆਦਾ ਵੱਡਾ ਕੱਦ ਵੀ ਨਹੀਂ ਹੈਗਾ, ਜ਼ਿਆਦਾ ਛੋਟਾ ਵੀ ਨਹੀਂ ਹੈਗਾ, ਦਰਮਿਆਨੇ ਕੱਦ ਕਾਠ ਦੀ ਝੋਟੀ ਹੈ। ਬਾਕੀ ਸੀਲ ਸ਼ਰੀਫ ਤੁਸੀਂ ਦੇਖ ਸਕਦੇ ਆ, ਆਰਾਮ ਨਾਲ ਖੜੀ ਹੈਗੀ। ਠੀਕ ਹੈ ਵੀਰੇ, ਬੰਦ ਹੋਇਆ ਇਹਨੂੰ ਮਾੜਾ ਜਿਹਾ। ਚੰਗੀ ਝੋਟੀ ਹੈ ਦੋਸਤੋ। ਤੇ ਇਹਦੇ ਨਾਲ ਹੀ ਇੱਕ ਨਗ ਹੋਰ ਹੈ ਜਿਹੜਾ ਪਹਿਲੇ ਸੂਏ ਵਾਸਤੇ ਵੱਛੀ ਗੱਭਣ ਹੈਗੀ, ਇਹਦੀ ਡਿਟੇਲ ਵੀ ਤੁਹਾਨੂੰ ਬਾਈ ਜੀ ਹੋਰਾਂ ਤੋਂ ਲੈ ਕੇ ਦਿੰਦੇ ਹੈਗੇ।
ਹਾਂ ਵੀਰੇ, ਇਹਦੀ ਬੱਚੀ ਦੀ ਕੀ ਡਿਟੇਲ ਹੈਗੀ?
ਇਹ ਵੀਰੇ ਪਹਿਲੇ ਸੂਏ ਸੂਗੀ, ਮੂੰਹੋਂ ਚਾਰ ਦੰਦ ਆ।
ਠੀਕ ਹੈ, ਮੂੰਹੋਂ ਚੌਗੀ ਹੈ।
ਹਾਂ, ਜੇ ਵੀਹ ਪੱਚੀ ਦਿਨ ਸੂਣ ਤੇ ਯਾਨੀ ਕਿ ਲੈ ਜੂਗੀ।
ਠੀਕ ਹੈ, ਤੇ ਇਹਦਾ ਮੁੱਲ ਕੀ ਰੱਖਦੇ ਆਪਾਂ?
ਹਾਂ, ਜਰਸੀ। ਇਹਦਾ ਮੁੱਲ ਪਚੱਤਰ ਹਜ਼ਾਰ ਵੀ।
ਇਹਦਾ ਮੁੱਲ ਪਝੱਤਰ ਹਜ਼ਾਰ। ਠੀਕ ਹੈ ਦੋਸਤੋ, ਤੁਸੀਂ ਇਹਦੇ ਪਿੰਡ ਤੇ ਦੇਖ ਸਕਦੇ ਆ, ਪਹਿਲਾਂ ਵਾਲੇ ਕਿਤੇ ਦਾਗ ਨੇਗੇ ਲੰਪੀ ਸਕਿਨ ਵਾਲੇ। ਇਸ ਟਾਈਮ ਕੋਈ ਵੀ ਬੱਚੀ ਨੂੰ ਦਿੱਕਤ ਨਹੀਂ ਨਜ਼ਰ ਆਉਂਦੀ। ਪਹਿਲਾਂ ਜਿਹੜੀ ਬਿਮਾਰੀ ਦੇ ਵਿੱਚ ਆ ਗਈਆਂ ਉਹ ਦਾਗ ਨੇਗੇ ਪਿੰਡ ਤੇ। ਇਹਨੂੰ ਖੋਲ ਲੈ ਵੀਰੇ। ਬਾਕੀ ਕੱਦ ਕਾਠ ਤੁਸੀਂ ਦੇਖ ਸਕਦੇ ਆ, ਬੱਚੀ ਦਾ ਕੱਦ ਕਾਠ ਤਾਂ ਐਕਸਟਰਾ ਆਰਡੀਨਰੀ ਹੈਗਾ ਤੇ ਹਜੇ ਦਿਨ ਤਾਂ ਲੈ ਜਾਣਿਆ, ਹੋ ਸਕਦਾ ਮਹੀਨੇ ਦੇ ਕਰੀਬ ਲੈ ਜਾਣਾ ਬੱਚੀ ਨੇ। ਚੌਗੀ ਬੱਚੀ ਹੈਗੀ, ਚੰਗੇ ਬੱਚੇ ਪਾਊਗੀ ਅੱਗੇ। ਕੋਈ ਸ਼ੌਕੀਨ ਵੀਰ ਹੋਵੇ ਲੈਣ ਵਾਲਾ, ਘਰੇ ਰੱਖਣ ਵਾਲਾ ਬੱਚੀ, ਚੰਗੇ ਕੱਦ ਵਜਨ ਵਾਲੀ ਬੱਚੀ। ਬਸ ਵੀਰ ਲੈ ਜਾਓ, ਵਾਪਸ ਲੈ ਜਾਓ ਜੀ। ਪਝੱਤਰ ਹਜ਼ਾਰ ਡਿਮਾਂਡ ਹੈ, ਮੌਕੇ ਤੇ ਕੁਛ ਨਾ ਕੁਛ ਮਾਨਤਾਨ ਜ਼ਰੂਰ ਹੋ ਜਾਊਗਾ। ਥੋੜਾ ਪੱਕਾ ਫਰਸ਼ ਹੋਣ ਕਰਕੇ ਪਸ਼ੂ ਤਿਲਕਦੇ ਆ। ਤੇ ਇੱਕ ਵਾਰ ਵੀਰ ਆਪਣਾ ਮੋਬਾਈਲ ਨੰਬਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਦਸ ਬਾਰਾਂ ਦੋ ਸੌ ਸਤਾਰਾਂ।
ਸਤਾਨਵੇਂ ਅੱਠ ਸੌ ਦਸ। ਓਕੇ ਜੀ, ਬਾਰਾਂ ਦੋ ਸੌ ਸਤਾਰਾਂ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ। ਬਾਈ ਜੀ ਉਹਨਾਂ ਦਾ ਨੰਬਰ ਮੈਂ ਸਕਰੀਨ ਤੇ ਲਾ ਦੇਣਾ, ਜਿਹੜੇ ਵੀ ਵੀਰ ਨੂੰ ਪਸ਼ੂ ਪਸੰਦ ਆਉਣ ਕਾਲ ਕਰਕੇ ਸੌਦਾ ਕਰ ਸਕਦਾ। ਧੰਨਵਾਦ।